ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਦੋਸਤੋ, ਅੱਜ ਦੀ ਇਹ ਵੀਡੀਓ ਉਹਨਾਂ ਲੋਕਾਂ ਦੇ ਲਈ ਬੇਹੱਦ ਖਾਸ ਹੈ ਜੋ ਕਿ ਤਿਉਹਾਰਾਂ ਦੇ season ਦੇ ਦੌਰਾਨ, ਖਾਸ ਕਰ ਮਹਿਲਾਵਾਂ ਲਈ ਬੇਹੱਦ ਖਾਸ ਹੈ, ਕਿਉਂਕਿ ਤਿਉਹਾਰੀ season ਦੌਰਾਨ ਘਰ ਦੀਆਂ ਜਿਹੜੀਆਂ ਮਹਿਲਾਵਾਂ ਹੁੰਦੀਆਂ ਨੇ ਤਾਂ ਘਰ ਦੇ ਵਿੱਚ ਵਰਤਿਆ ਜਾਣ ਵਾਲੇ ਸਮਾਨ ਦੀ ਕਾਫੀ ਜ਼ਿਆਦਾ ਖਰੀਦਦਾਰੀ ਕਰਦੀਆਂ ਨੇ। ਖਾਸ ਕਰ kitchen ਦੇ ਸਮਾਨ ਦੀ ਆਪਾਂ ਗੱਲ ਕਰ ਲਈਏ ਜਾਂ plastic ਦੇ ਸਮਾਨ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਉਹ ਸਰਚ ਕਰਨਾ ਪੈਂਦਾ ਕਿ ਆਖਰਕਾਰ ਹੁਸ਼ਿਆਰਪੁਰ 'ਚ ਕਿਹੜੀ ਅਜਿਹੀ ਦੁਕਾਨ ਹੋਵੇਗੀ ਜਿੱਥੋਂ ਕਿ ਉਹਨਾਂ ਨੂੰ ਇੱਕ ਛੱਤ ਹੇਠੋਂ kitchen ਦਾ ਵੀ ਸਾਰਾ ਸਮਾਨ ਹੈ ਜਿਹੜਾ ਅਵੇਲੇਬਲ ਹੋ ਜਾਵੇ ਤੇ plastic ਦਾ ਵੀ ਜਿਹੜਾ ਸਾਰਾ ਸਮਾਨ ਹੈ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਉਹ ਅਵੇਲੇਬਲ ਹੋ ਜਾਵੇ। ਤਾਂ ਅੱਜ ਅਦਾਰਾ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਗਊਸ਼ਾਲਾ ਬਾਜ਼ਾਰ ਦੇ ਵਿੱਚ PNB bank ਦੇ ਬਿਲਕੁਲ ਨਜ਼ਦੀਕ ਮੌਜੂਦ NK crockery and plastic store ਵਿਖੇ, ਜਿੱਥੇ ਕਿ ਤੁਹਾਨੂੰ ਇੱਕ ਹੀ ਛੱਤ ਹੇਠਾਂ ਵੱਖ-ਵੱਖ ਪ੍ਰਕਾਰ ਦੇ ਜਿਹੜੇ ਉਹ ਪ੍ਰੋਡਕਟ ਹੈ, ਚਾਹੇ ਉਹ kitchen ਸੈੱਟ ਨੇ, ਚਾਹੇ crockery ਦਾ ਸਮਾਨ ਹੈ, ਚਾਹੇ plastic ਦਾ ਸਮਾਨ ਹੈ, ਤੁਹਾਨੂੰ ਇੱਕ ਹੀ ਛੱਤ ਹੇਠੋਂ ਬਹੁਤ ਸਾਰੀਆਂ ਵੈਰਾਈਟੀਆਂ ਆ ਜਿਹੜੀਆਂ ਉਹ ਵੱਖ-ਵੱਖ ਡਿਜ਼ਾਈਨਸ ਦੇ ਵਿੱਚ ਜਿਹੜੀਆਂ ਅਵੇਲੇਬਲ ਹੋਣਗੀਆਂ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ NK crockery store ਦੇ ਜਿਹੜੇ ਓਨਰ ਨੇ ਸਪਰਸ਼ ਅਗਰਵਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਪਰਸ਼ ਜੀ, ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਪਹਿਲਾਂ ਤਾਂ।
ਸਰ, ਤੁਹਾਡਾ ਵੀ ਜੀ।
ਜੀ ਜੀ ਸਪਰਸ਼ ਜੀ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ festival season ਦੀ ਜਿਹੜੀ ਉਹ ਸ਼ੁਰੂਆਤ ਹੋ ਚੁੱਕੀ ਹੈ ਤੇ ਘਰ ਦੇ ਵਿੱਚ ਜਿਹੜਾ ਵਰਤਿਆ ਜਾਣ ਵਾਲਾ ਸਮਾਨ ਹੁੰਦਾ ਤਾਂ ਉਸ ਦੀ ਘਰ ਦੀਆਂ ਮਹਿਲਾਵਾਂ ਵੱਲੋਂ ਜਿਹੜੀ ਉਹ ਖਰੀਦਦਾਰੀ ਕੀਤੀ ਜਾਂਦੀ ਹੈ।
ਬਿਲਕੁਲ ਬਿਲਕੁਲ।
NK crockery store ਤੇ ਕੀ ਕੀ ਪ੍ਰੋਡਕਟ ਆਪਣੇ ਕੋਲ ਅਵੇਲੇਬਲ ਨੇ ਜੀ?
ਸਰ, ਆਪਣੇ ਕੋਲ kitchen ਵੇਅਰ ਆਈਟਮਸ ਸਾਰੀਆਂ ਮਿਲ ਜਾਣਗੀਆਂ। ਜਿੱਦਾਂ ਅਗਰ ਆਪਾਂ kitchen ਦੇ ਵਿੱਚ ਡੇਲੀ ਯੂਜ਼ ਦੇ ਵਿੱਚ ਡਿਨਰ ਸੈੱਟ ਯੂਜ਼ ਹੁੰਦਾ ਹੈ, plastic ਦਾ, ਮੈਲਾਮਾਈਨ ਦਾ, ਸਟੀਲ ਦੇ, ਆਪਣੇ ਕੋਲ ਸਰ ਹਰੇਕ ਰੇਂਜ ਮਿਲ ਜਾਏਗੀ। ਡਰਾਈ ਫਰੂਟ ਟਰੇ ਦੀ ਗੱਲ ਕੀਤੀ ਜਾਵੇ, ਆਪਣੇ ਕੋਲ plastic ਦੀ, ਮੈਲਾਮਾਈਨ ਦੀ ਹਰੇਕ ਚੀਜ਼ ਮਿਲ ਜਾਏਗੀ। ਹੋਰ ਆਪਣੇ ਕੋਲ ਇਲੈਕਟ੍ਰੋਨਿਕ ਆਈਟਮਸ ਸਰ, ਜਿਹੜੀ kitchen ਵਿੱਚ ਚੋਪਰ ਹੋ ਗਿਆ, ਬਲੈਂਡਰ ਹੋ ਗਿਆ, sandwich maker, air fryer, sir ਹਰੇਕ ਚੀਜ਼ ਆਪਣੇ ਕੋਲ ਮਿਲ ਜਾਏਗੀ। ਬਾਥਰੂਮ ਦਾ ਸਰ ਜਿਹੜਾ ਫੁੱਲ ਬਾਸਕਟ ਸੈੱਟ ਆਉਂਦਾ, ਆਪਣੇ ਕੋਲ ਮਿਲ ਜਾਏਗਾ। ਵਾਈਪਰ, ਹਰੇਕ ਚੀਜ਼ ਸਰ ਆਪਣੇ ਕੋਲ ਮਿਲ ਜਾਏਗੀ।
ਜੀ, ਇਹ ਤਾਂ ਜੇਕਰ ਆਪਾਂ ਬ੍ਰਾਂਡਸ ਦੀ ਗੱਲ ਕਰ ਲਈਏ ਸਪਰਸ਼ ਜੀ, ਤਾਂ ਆਪਣੇ ਕੋਲ ਕਿਹੜੇ ਕਿਹੜੇ ਬ੍ਰਾਂਡ ਅਵੇਲੇਬਲ ਨੇ ਜਾਂ ਆਪਣੇ ਕੋਲ ਇਹ ਸਸਤੀ ਰੇਂਜ ਦੇ ਵਿੱਚ ਸਮਾਨ ਵੀ ਅਵੇਲੇਬਲ ਹੈਗਾ ਜੀ?
ਜੀ ਸਰ, ਆਪਣੇ ਕੋਲ ਸੈਲੋ ਮਿਲ ਜਾਏਗਾ ਤੁਹਾਨੂੰ, ਰਿਸ਼ਵ ਮਿਲ ਜਾਏਗਾ, ਲਾ ਪੋਲਾ ਮਿਲ ਜਾਏਗਾ, ਬੋਰੋਸਿਲ ਮਿਲ ਜਾਏਗਾ।
ਆਲਮੋਸਟ ਸਰ, ਜਿੰਨੇ ਵੀ ਆਪਾਂ ਅੱਛੇ ਬ੍ਰਾਂਡ ਦੀ ਕਾਊਂਟਿੰਗ ਕੀਤੀ ਹੈ ਤਾਂ ਆਲਮੋਸਟ ਤੁਹਾਨੂੰ ਸਾਰੇ ਇੱਥੇ ਮਿਲ ਜਾਣਗੇ। ਤੁਹਾਨੂੰ ਕਿਸੇ ਵੀ ਸਪੈਸੀਫਿਕ ਬ੍ਰਾਂਡ ਲਈ ਤੁਹਾਨੂੰ ਕਿਤੇ ਬਾਹਰ ਨਹੀਂ ਜਾਣਾ ਪਏਗਾ, ਤੁਹਾਨੂੰ ਇੱਕੋ ਛੱਤ ਹੇਠ ਤੁਹਾਨੂੰ ਸਾਰੇ ਇੱਥੇ ਬ੍ਰਾਂਡ ਮਿਲ ਜਾਣਗੇ।
ਕਿਉਂਕਿ ਇਸ ਤੋਂ ਪਹਿਲਾਂ ਜਦੋਂ ਵਧੀਆ ਕੰਪਨੀ ਦਾ ਸਮਾਨ ਖਰੀਦਣ ਲਈ ਲੋਕਾਂ ਨੂੰ ਜਲੰਧਰ, ਲੁਧਿਆਣੇ ਵਾਲੇ ਜਿਹੜਾ ਉਹ ਜਾਣਾ ਪੈਂਦਾ ਸੀਗਾ ਜੀ, ਤਾਂ ਹੁਣ ਆਪਣੇ ਕੋਲ ਸਾਰਾ ਕੁਝ ਅਵੇਲੇਬਲ ਹੈ ਜੀ।
ਬਿਲਕੁਲ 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 ਸਰ, ਆਪਣੇ ਕੋਲ ਸਾਰਾ ਕੁਝ। ਅਗਰ ਆਪਾਂ ਇਲੈਕਟ੍ਰੋਨਿਕ ਆਈਟਮ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਕੋਲ ਬਜਾਜ ਦੀ ਹਰੇਕ ਚੀਜ਼ ਮਿਲ ਜਾਏਗੀ। ਬਜਾਜ ਹੋ ਗਿਆ, ਪ੍ਰਿੰਗਲ ਹੋ ਗਿਆ, ਪਿਜਨ ਹੋ ਗਿਆ, ਹਰੇਕ ਚੀਜ਼ ਸਰ ਮਿਲ ਜਾਏਗੀ।
ਜੀ, ਇਹ ਜਿਵੇਂ ਕਿ ਆਪਾਂ ਸਾਹਮਣੇ ਦੇਖ ਰਹੇ ਹਾਂ ਕਿ ਆਪਣੇ ਕੋਲ ਫਿਲਿਪਸ ਔਰ ਹੈਵਲਸ ਦਾ ਵੀ ਬਹੁਤ ਸਾਰਾ ਜਿਹੜਾ kitchen ਦਾ ਇਲੈਕਟ੍ਰੋਨਿਕ ਪ੍ਰੋਡਕਟਸ ਹੁੰਦੇ ਨੇ, ਜਿਵੇਂ ਕਿ ਮਾਈਕ੍ਰੋਵੇਵ ਆ, ਏਅਰ ਫਰਾਇਰ ਆ, ਸਭ ਕੁਝ ਇੱਥੇ ਅਵੇਲੇਬਿਲਟੀ ਹੈ ਜੀ।
ਫਿਲਿਪਸ, ਹੈਵਲਸ। ਬਿਲਕੁਲ ਬਿਲਕੁਲ ਜੀ।
ਤੇ ਜੀ ਆਪਾਂ ਪ੍ਰਾਈਸ ਦੀ ਗੱਲ ਕਰ ਲਈਏ ਜਾਂ ਕੀ offers ਹੁਣ ਚੱਲ ਰਹੀਆਂ ਨੇ, ਕਿਉਂਕਿ ਹੁਣ festival season ਹੈ ਤੇ ਲੋਕ offers ਵੀ ਬਹੁਤ ਭਾਲਦੇ ਨੇ ਜੀ ਫਿਰ।
ਬਿਲਕੁਲ ਬਿਲਕੁਲ ਸਰ, ਜਿਹੜਾ ਸਰ ਆਪਣੇ ਕੋਲ ਮਾਈਕ੍ਰੋਵੇਵ ਹੈ ਉਹ 8000 ਤੇ ਮਿਲੇਗਾ, ਜਿਹਦੀ ਕਿ MRP ਲਗਭਗ 12 ਤੋਂ 13,000 ਹੋਏਗੀ। 8000 ਦੇ ਨਾਲ ਸਰ ਉਹਦੇ ਨਾਲ ਕੁਛ ਨਾ ਕੁਛ ਤੁਹਾਨੂੰ ਗਿਫਟ ਐਡੀਸ਼ਨਲ ਮਿਲੇਗਾ। ਅਗਰ ਆਪਾਂ OTG ਦੀ ਗੱਲ ਕੀਤੀ ਜਾਵੇ, ਆਪਣੇ ਕੋਲ OTG sir 20 litre ਦਾ ਮਿਲ ਜਾਏਗਾ 2500 ਰੁਪਏ ਦੇ ਵਿੱਚ। ਉਹਦੇ ਨਾਲ ਵੀ ਤੁਹਾਨੂੰ ਗਿਫਟ ਮਿਲੇਗਾ।
ਅੱਛਾ ਅਸ਼ਵਰ ਜੀ, ਜਿਵੇਂ ਕਿ ਤੁਸੀਂ ਗਿਫਟ ਦੀ ਗੱਲ ਕੀਤੀ ਹੈ ਤੇ ਗਿਫਟ ਦੇ ਵਿੱਚ ਤੁਸੀਂ ਕੀ ਕੁਝ ਦੇ ਰਹੇ ਹੋ ਜੀ ਫਿਰ?
ਚੇਤਨ ਜੀ, ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ, ਉਹ ਕਿਸੇ ਨੇ ਵੀ ਨਹੀਂ ਦਿੱਤਾ ਹੋਣਾ। ਅਸੀਂ ਜਿਹੜਾ ਤੁਹਾਡੀ ਵੀਡੀਓ ਪੰਜ ਲੋਕਾਂ ਨੂੰ ਅੱਗੇ ਸ਼ੇਅਰ ਕਰਕੇ ਆਏਗਾ, ਅਸੀਂ ਉਹਨਾਂ ਨੂੰ ਵੀ ਐਡੀਸ਼ਨਲ 5% ਲੈਸ ਕੱਟਾਂਗੇ।
ਮਤਲਬ ਕਿ ਜਿਹੜਾ ਇਸ ਵੀਡੀਓ ਨੂੰ ਪੰਜ ਲੋਕਾਂ ਨੂੰ ਸ਼ੇਅਰ ਕਰਕੇ ਆਏਗਾ,
ਸ਼ੇਅਰ ਕਰਕੇ ਆਏਗਾ, ਅਸੀਂ ਉਹਨਾਂ ਨੂੰ ਵੀ ਐਡੀਸ਼ਨਲ 5% ਲੈਸ ਕੱਟਾਂਗੇ।
ਓਕੇ, ਤੇ ਵੈਸੇ ਕਿੰਨੀ ਆਫਰ ਚੱਲ ਰਹੀ ਹੈ ਜੀ, ਕਿੰਨੇ ਪਰਸੈਂਟ ਤੱਕ ਦੇ ਰਹੇ ਹੋ ਆਫਰ ਤੁਸੀਂ?
ਵੈਸੇ ਸਰ ਅਸੀਂ ਮੈਕਸਿਮਮ 50% ਤੱਕ ਕੱਟਦੇ ਹਾਂ। ਜਿੱਦਾਂ ਬ੍ਰਾਂਡ ਬ੍ਰਾਂਡ ਦੀ ਗੱਲ ਹੈ, ਕਿਸੇ 'ਚ 30 ਵੀ ਕੱਟ ਹੋ ਰਹੀ ਹੈ, ਕਿਸੇ 'ਚ 40 ਵੀ ਕੱਟ ਹੋ ਰਹੀ ਹੈ, ਕਿਸੇ 'ਚ 50 ਵੀ ਗੱਲ ਹੋ ਰਹੀ ਹੈ।
ਜੀ।
ਅਗਰ ਅਸੀਂ ਆਫਰ ਦੀ ਗੱਲ ਕੀਤੀ ਜਾਵੇ ਤਾਂ ਅਗਰ ਆਪ 50 ਲੈਸ ਕੱਟਦੇ ਪਏ ਹਾਂ ਤਾਂ ਜਿਹੜਾ ਵੀਡੀਓ ਤੁਹਾਡੀ ਸ਼ੇਅਰ ਕਰਕੇ ਆਏਗਾ ਉਹਨੂੰ ਅਸੀਂ 55 ਲੈਸ ਕੱਟਾਂਗੇ।
ਓਕੇ, ਤੁਹਾਡੇ ਕਹਿਣ ਦੇ ਮੁਤਾਬਕ ਕਿ ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਹੈਵਲਸ ਹੈ, ਪ੍ਰਿੰਗਲ ਹੈ ਜਾਂ ਬਜਾਜ ਹੈ, ਇਹਨਾਂ ਦੇ ਮੁਤਾਬਕ ਕਿਸੇ ਤੇ ਕਿੰਨੇ ਪਰਸੈਂਟ ਹੈ, ਕਿਸੇ ਤੇ ਕਿੰਨੇ ਪਰਸੈਂਟ ਹੈ, ਮੈਕਸਿਮਮ ਤੁਹਾਡੇ ਵੱਲੋਂ 50% ਤੱਕ ਦੀ ਜਿਹੜੀ ਅਵੇਲੇਬਿਲਟੀ ਹੈਗੀ ਹੈ, ਤੇ ਜਿਹੜਾ ਵੀਡੀਓ ਨੂੰ ਪੰਜ ਲੋਕਾਂ ਤੱਕ ਸ਼ੇਅਰ ਕਰਕੇ ਆਏਗਾ ਤਾਂ ਉਸ ਨੂੰ 5% ਵੱਖ ਤੋਂ ਜਿਹੜਾ ਉਹ ਸ਼ੇਅਰ ਲੈਸ ਦਿੱਤਾ ਜਾਵੇਗਾ, ਹੈ ਨਾ ਜੀ?
ਬਿਲਕੁਲ। 50 ਲੈਸ, ਬਿਲਕੁਲ ਬਿਲਕੁਲ। 5% ਹੋਰ ਲੈਸ ਦਿੱਤਾ ਜਾਵੇਗਾ।
ਜੀ, ਓਕੇ। ਸ਼ਪਰ ਜੀ, ਅਗਰ ਆਪਾਂ ਬ੍ਰਾਂਡਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ, ਬਹੁਤ ਸਾਰੇ ਲੋਕਾਂ ਦੀ ਸੋਚ ਇਹ ਵੀ ਹੁੰਦੀ ਕਿ ਅਸੀਂ ਸਸਤੀ ਰੇਂਜ ਦੇ ਵਿੱਚ ਜਿਹੜਾ ਸਮਾਨ ਵੇਖਣਾ, ਕਿਉਂਕਿ ਹਰ ਕਿਸੇ ਦੀ ਫਾਈਨੈਂਸ਼ੀਅਲ ਜਿਹੜੀ ਕੰਡੀਸ਼ਨ ਹੈ ਸਟਰੋਂਗ ਨਹੀਂ ਹੁੰਦੀ ਹੈ। ਸੋ ਬਹੁਤ ਸਾਰੇ ਲੋਕ ਉਸ ਤਰ੍ਹਾਂ ਦੇ ਵੀ ਹੁੰਦੇ ਨੇ, ਮਿਡਲ ਕਲਾਸ ਫੈਮਿਲੀਜ਼ ਹੁੰਦੀਆਂ ਸਾਡੇ ਵਰਗੀਆਂ, ਕਿ ਅਸੀਂ ਬ੍ਰਾਂਡ ਨਹੀਂ ਖਰੀਦਣਾ ਚਾਹੁੰਦੀਆਂ, ਅਸੀਂ ਥੋੜਾ ਸਸਤਾ ਸਮਾਨ ਵਧੀਆ ਕੁਆਲਿਟੀ ਦੇ ਵਿੱਚ ਖਰੀਦਣਾ ਚਾਹੁੰਦੇ ਹਾਂ।
ਸਰ, ਅਸੀਂ ਇਹ ਸਾਰੀ ਚੀਜ਼ਾਂ ਨੂੰ ਨਿਗਾਹ ਕਰਦੇ ਹੋਏ ਅੱਗੇ ਤਿਉਹਾਰ ਦੇ ਲਈ ਗਿਫਟ ਆਈਟਮਸ ਜਿਹੜੀ ਲੈ ਕੇ ਆਏ ਹਾਂ, ਉਹ 80 ਰੁਪੀਸ ਤੋਂ ਸਟਾਰਟਿੰਗ ਹੈ। ਅਗਰ ਤੁਸੀਂ ਕੋਈ ਗਿਫਟ ਆਈਟਮ ਲੈਣਾ ਚਾਹੁੰਦੇ ਹੋ ਤਾਂ ਮੇਰੇ ਤੋਂ 80 ਰੁਪਏ ਤੋਂ ਸਟਾਰਟਿੰਗ ਹੈ। ਅੱਪਰ ਜਿੰਨਾ ਮਰਜ਼ੀ ਤੁਸੀਂ ਜਿੰਨਾ ਜਾਣਾ ਚਾਹੋਗੇ ਉਨਾ ਜਾ ਸਕਦੇ ਹੋ।
ਗਿਫਟ ਕਿਹੜੇ ਕਿਹੜੇ ਅਵੇਲੇਬਲ ਨੇ ਜੀ ਆਪਣੇ ਕੋਲ? ਜਿਵੇਂ ਕਿ ਆਪਾਂ ਤਾਂ ਆਮ ਤੌਰ ਤੇ ਵੇਖਦੇ ਹਾਂ ਕਿ ਡਿਨਰ ਸੈੱਟ, ਇੱਕ ਡਿਨਰ ਸੈੱਟ ਤੋਂ ਵੀ ਇਲਾਵਾ ਬਹੁਤ ਕੁਝ ਹੁੰਦਾ ਹੈ ਜੀ, ਫਿਰ ਆਪਣੇ ਕੋਲ ਕਿਆ ਕਿਆ ਅਵੇਲੇਬਲ ਜੀ ਗਿਫਟ ਸੈੱਟ ਲਈ?
ਗਿਫਟ ਸੈੱਟ ਦੇ ਲਈ ਸਰ ਜਦੋਂ ਮੈਂ ਤੁਹਾਨੂੰ ਨਿਗਾਹ ਕਰਵਾ ਦਿੰਦਾ, ਆਪਣੇ ਕੋਲ ਕੱਪ ਸੈੱਟ ਮਿਲ ਜਾਣਗੇ, ਡਰਾਈ ਫਰੂਟ ਟਰੇ ਫੈਂਸੀ ਤੋਂ ਫੈਂਸੀ ਮਿਲ ਜਾਏਗੀ।
ਜੀ।
ਕੋਈ ਉੱਦਾਂ ਫੈਂਸੀ ਆਈਟਮਸ ਜੇ ਆਪਾਂ ਗੱਲ ਕਰ ਲਈ ਜਾਵੇ, ਸਨੈਕ ਸੈੱਟ ਮਿਲ ਜਾਏਗਾ।
ਓਕੇ।
ਮਤਲਬ ਕਿ 80 ਰੁਪਏ ਤੋਂ ਤੁਹਾਡੇ ਕੋਲ ਸ਼ੁਰੂਆਤ ਹੋ ਜਾਏਗੀ।
ਬਿਲਕੁਲ।
ਮੈਕਸਿਮਮ ਰੇਂਜ ਉਹ ਕਸਟਮਰ ਤੇ ਡਿਪੈਂਡ ਕਰਦਾ, ਚਾਹੇ ਉਹ 1000 ਵਾਲੀ ਲੈ ਲਵੇ, 20,000 ਵਾਲੀ ਲੈ ਲਵੇ।
ਬਿਲਕੁਲ ਸਰ, ਆਪਣੇ ਕੋਲ 80 ਰੁਪਏ ਤੋਂ ਕੱਪ ਸੈੱਟ ਸਟਾਰਟ ਹੈ, ਜਿਹੜਾ ਕਿ ਗਾਹਕ ਦੇ ਡੇਲੀ ਯੂਜ਼ ਆਏਗਾ।
ਓਕੇ, ਅੱਛਾ, ਹੁਣ offers ਸਟਾਰਟ ਕਦੋਂ ਤੋਂ ਹੋ ਰਹੀ ਹੈ ਜੀ, ਜਿਹੜੀ ਤੁਸੀਂ ਹੁਣ ਕਹਿ ਰਹੇ ਹੋ ਜੀ, ਕਦੋਂ ਤੋਂ ਸਟਾਰਟ ਹੈ ਆਫਰ ਇਹ?
ਸਰ, ਆਫਰ ਆਪਣੇ ਕੋਲ ਸਟਾਰਟ ਹੋ ਰਹੀ ਹੈ 8 ਤਰੀਕ ਤੋਂ।
ਓਕੇ, 8 ਤਰੀਕ ਤੋਂ ਲੈ ਕੇ diwali ਤੱਕ ਰਹੇਗੀ ਜੀ?
diwali ਤੱਕ ਜੀ।
ਓਕੇ, ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਦੱਸਿਆ ਸੀਗਾ ਕਿ hole sale ਦੀ ਇਹ ਦੁਕਾਨ ਵੀ ਹੈ, ਜੇਕਰ ਕੋਈ ਵਿਅਕਤੀ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਸਾਡੇ ਤੋਂ ਸਮਾਨ ਖਰੀਦ ਕੇ, ਉਹ ਵੀ ਕਰ ਸਕਦਾ ਹੈ। ਉਹ ਵਾਲਾ ਵੀ ਤੁਸੀਂ ਕਾਰੋਬਾਰ ਕਰ ਰਹੇ ਹੋ ਅਜੇ ਜੀ?
ਹਾਂਜੀ ਸਰ, ਆਪਣਾ ਉਹ ਵਾਲਾ ਵੀ ਕਾਰੋਬਾਰ ਹੈ। ਕੋਈ ਦੁਕਾਨਦਾਰ ਆਪਣੀ ਦੁਕਾਨ ਦੇ ਲਈ ਵੀ ਅਗਰ ਪਰਚੇਜ਼ਿੰਗ ਕਰਨਾ ਚਾਹੁੰਦਾ ਤਾਂ ਆਪਣੇ ਕੋਲ ਤੁਹਾਨੂੰ ਹੋਲਸੇਲ ਰੇਟ ਤੇ ਪ੍ਰੋਡਕਟ ਮਿਲ ਜਾਣਗੇ, ਮਾਰਕੀਟ ਨਾਲੋਂ ਬਹੁਤ ਐਕਸਟਰਾ ਲੈਸ ਮਿਲ ਜਾਏਗੀ ਤੁਹਾਨੂੰ।
ਓਕੇ, ਮਤਲਬ ਕਿ ਸਿਰਫ ਹੁਸ਼ਿਆਰਪੁਰ ਦੇ ਲੋਕਾਂ ਲਈ ਜਾਂ ਐਵਰੀਵੇਅਰ ਕਿਤੇ ਵੀ?
ਐਵਰੀਵੇਅਰ ਸਰ, ਕਿੱਥੋਂ ਵੀ ਤੁਸੀਂ ਆ ਸਕਦੇ ਹੋ, ਹਿਮਾਚਲ ਹੋ ਗਿਆ, ਆਸੇ ਪਾਸੇ ਆਪਾਂ ਕੋਈ ਵੀ ਏਰੀਆ ਕਾਊਂਟ ਕਰ ਲਈਏ ਤਾਂ ਤੁਸੀਂ ਜਿੱਥੋਂ ਮਰਜ਼ੀ ਆ ਸਕਦੇ ਹੋ।
ਚਾਹੇ ਉਹ ਜੀ, ਤਾਂ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਆਮ ਲੋਕਾਂ ਨੂੰ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਫਿਰ?
ਮੈਂ ਇਹ ਕਹਿਣਾ ਤੁਸੀਂ ਸਾਰੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਕੋਲ ਵਿਜ਼ਿਟ ਕਰੋ, ਆਪਣੇ ਕੋਲ ਬਹੁਤ ਵੈਰਾਈਟੀ ਤੁਹਾਨੂੰ ਮਿਲੇਗੀ ਤੇ ਬੈਸਟ ਪ੍ਰਾਈਸਿਸ ਤੇ ਮਿਲੇਗੀ।
ਤੇ ਕਿਹੜੀ ਜਗ੍ਹਾ ਆਪਣੀ ਜਿਹੜਾ ਸ਼ੋਰੂਮ ਹੈ, ਕਿਹੜੀ ਜਗ੍ਹਾ ਅਵੇਲੇਬਲ ਹੈ ਜੀ?
ਸਰ, ਆਪਣਾ ਸ਼ੋਰੂਮ ਹੈਗਾ ਗਊਸ਼ਾਲਾ ਵਿਹਾਰ, ਨੀਅਰ PNB bank ਵਾਲੀ ਗਲੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਪਰਸ਼ ਅਗਰਵਾਲ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਗਈ ਹੈ। ਸੋ ਕੀ ਕੀ ਉਹਨਾਂ ਵੱਲੋਂ ਫੈਸਿਲਿਟੀ ਹੈ ਜਾਂ ਕੀ ਕੀ offers ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ NK plastic and crockery store ਵੱਲੋਂ, ਉਹ ਤੁਹਾਡੇ ਨਾਲ ਉਹਨਾਂ ਨੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੈ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ 5 ਲੋਕਾਂ ਤੱਕ ਸ਼ੇਅਰ ਕਰਕੇ ਆਉਂਦੇ ਹੋ, ਚਾਹੇ ਇੰਸਟਾਗ੍ਰਾਮ ਚਾਹੇ ਫੇਸਬੁੱਕ ਤੇ ਸ਼ੇਅਰ ਕਰਕੇ ਆਉਂਦੇ ਹੋ, ਤਾਂ ਉਸ ਨੂੰ ਤੁਹਾਨੂੰ ਵੱਖਰੇ ਤੌਰ ਤੇ ਜਿਹੜਾ ਉਹ 5% ਦਾ ਜਿਹੜਾ discount ਦਿੱਤਾ ਜਾਵੇਗਾ।
ਬਿਲਕੁਲ ਜੀ।
ਸੋ ਇਹ ਸ਼ੋਰੂਮ ਹੈ ਜਿਹੜਾ ਹੁਸ਼ਿਆਰਪੁਰ ਦਾ ਗਊਸ਼ਾਲਾ ਬਾਜ਼ਾਰ ਦੇ ਵਿੱਚ ਮੌਜੂਦ PNB bank ਦੇ ਬਿਲਕੁਲ ਨਜ਼ਦੀਕ ਮੌਜੂਦ ਹੈ। ਤੇ ਸਕਰੀਨ ਤੇ ਅਸੀਂ ਇਹਨਾਂ ਦਾ ਨੰਬਰ ਵੀ ਜਿਹੜਾ ਮੈਂਸ਼ਨ ਕੀਤਾ ਹੋਇਆ, ਤੁਸੀਂ ਉਸ ਨੰਬਰ ਤੇ ਵੀ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ।